ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਝੋਨੇ ਦੀ ਕਿਸਮ ਸੁਪਰੀਮ 110 ਤੋਂ ਪੂਰਾ ਝਾੜ ਲੈਣ ਦੇ ਲਈ ਪਨੀਰੀ ਦੀ ਬਿਜਾਈ ਦਾ ਜਿਹੜਾ ਸਹੀ ਸਮਾਂ ਕੀ ਹੋਵੇ, ਕਿੰਨੇ ਦਿਨ ਦੀ ਪਨੀਰੀ ਟਰਾਂਸਪਲਾਂਟ ਕਰਨ ਤੇ ਉੱਤੇ ਵਧੀਆ ਝਾੜ ਮਿਲਦਾ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਮਿੱਤਰ ਬੇਲੀਆਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਜਿਹੜੇ ਕਿਸਾਨ ਸੁਪਰੀਮ 110 ਪਹਿਲੀ ਵਾਰੀ ਲਗਾ ਰਹੇ ਨੇ, ਉਹ ਧਿਆਨ ਦੇਣ ਵੀ ਇਹ ਜਿਹੜੀ ਕਿਸਮ ਜ਼ਿਆਦਾ ਅਗੇਤੀ ਲਗਾਈ ਝਾੜ ਨਹੀਂ ਦਿੰਦੀ। ਜਿਵੇਂ ਪੂਸਾ 44 ਨੂੰ ਆਪਾਂ 10 ਜੂਨ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ ਅਤੇ ਉਹ ਝਾੜ ਵੀ ਵਧੀਆ ਦਿੰਦੀ ਹੈ, ਪਰ ਸੁਪਰੀਮ 110 ਆਪਾਂ ਇੰਨੀ ਅਗੇਤੀ ਨਹੀਂ ਲਗਾ ਸਕਦੇ, ਕਿਉਂਕਿ ਇਹ ਜਿਹੜੀ ਕਿਸਮ ਦਰਮਿਆਨੇ ਸਮੇਂ ਦੀ ਕਿਸਮ ਹੈ, ਲੰਮਾ ਸਮਾਂ ਲੈਣ ਵਾਲੀ ਕਿਸਮ ਨਹੀਂ। ਇਹ 135 ਤੋਂ 40 ਦਿਨਾਂ ਦੇ ਵਿੱਚ ਸਮੇਤ ਪਨੀਰੀ ਪੱਕਣ ਲਈ ਲੈਂਦੀ ਹੈ। ਪੂਸਾ 44 ਝੋਨੇ ਦੇ ਨਾਲੋਂ 15-20 ਦਿਨ ਘੱਟ ਲੈਂਦੀ ਹੈ। ਇਸ ਕਰਕੇ ਇਹਦੀ ਟਰਾਂਸਪਲਾਂਟੇਸ਼ਨ ਵੀ ਫਿਰ ਆਪਾਂ 15-20 ਦਿਨ ਲੇਟ ਕਰਾਂਗੇ, ਮਤਲਬ 20 ਜੂਨ ਤੋਂ ਬਾਅਦ ਹੀ ਇਹਦੀ ਟਰਾਂਸਪਲਾਂਟੇਸ਼ਨ ਕੀਤੀ ਜਾਵੇ ਤਾਂ ਝਾੜ ਵਧੀਆ ਮਿਲਦਾ। ਪਿਛਲੇ ਸਾਲ ਜਿੰਨਾ ਕਿਸਾਨਾਂ ਨੇ 25 ਜੂਨ ਦੇ ਨੇੜੇ ਤੇੜੇ ਇਹ ਝੋਨਾ ਜਿਹੜਾ ਲਾਇਆ, ਉਹਦਾ ਝਾੜ ਤਕਰੀਬਨ ਸਭ ਤੋਂ ਵੱਧ ਮਿਲਿਆ। ਝੋਨਾ ਲਾਉਣ ਵੇਲੇ ਪਨੀਰੀ ਦੀ ਉਮਰ 25 ਤੋਂ 30 ਦਿਨ ਦੀ ਹੋਣੀ ਚਾਹੀਦੀ ਹੈ, ਵੱਡੀ ਉਮਰ ਦੀ ਪਨੀਰੀ ਇਹਦੀ ਨਹੀਂ ਚੱਲਦੀ। ਸੋ ਵੱਡੀ ਉਮਰ ਦੀ ਪਨੀਰੀ ਲਾਉਣ ਨਾਲ ਝਾੜ ਘੱਟ ਜਾਂਦਾ। ਇਸ ਕਰਕੇ 30 ਦਿਨ ਤੋਂ ਵੱਡੀ ਉਮਰ ਦੀ ਪਨੀਰੀ ਤਾਂ ਆਪਾਂ ਕਿਸੇ ਹਾਲਤ ਦੇ ਵਿੱਚ ਨਹੀਂ ਹੋਣ ਦੇਣੀ। ਜਿਵੇਂ ਪੂਸਾ 44 ਦੀ ਜਿਹੜੀ ਪਨੀਰੀ ਆਪਾਂ 35-40 ਦਿਨ ਤੋਂ ਉਸ ਤੋਂ ਵੀ ਵੱਡੀ ਕਰ ਲੈਂਦੇ ਹਾਂ, ਪਰ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਚੱਲਦਾ। ਇਹਦੀ ਪਨੀਰੀ 25 ਤੋਂ 30 ਦਿਨ ਦੀ ਵਧੀਆ ਝਾੜ ਦਿੰਦੀ ਹੈ। ਇਸ ਤਰ੍ਹਾਂ ਫਿਰ ਪਨੀਰੀ ਦੀ ਬਿਜਾਈ ਦਾ ਜਿਹੜਾ ਸਹੀ ਸਮਾਂ ਹੈ, ਉਹ 20 ਮਈ ਤੋਂ ਬਾਅਦ 25 ਮਈ ਦੇ ਨੇੜੇ ਤੇੜੇ ਹੀ ਵਧੀਆ ਸਮਾਂ ਇਹਦੀ ਪਨੀਰੀ ਲਈ ਹੈਗਾ। ਸੋ 20 ਮਈ ਤੋਂ ਪਹਿਲਾਂ ਤਾਂ ਕਿਸੇ ਹਾਲਤ ਦੇ ਵਿੱਚ ਵੀ ਇਹਦੀ ਪਨੀਰੀ ਨਾ ਬੀਜੀ ਜਾਵੇ, ਨਹੀਂ ਤਾਂ ਫਿਰ ਪਨੀਰੀ ਵੱਡੀ ਉਮਰ ਦੀ ਲਾਵਾਂਗੇ ਤਾਂ ਝਾੜ ਘਟੂਗਾ, ਜੇ ਫਿਰ ਅਗੇਤੀ ਟਰਾਂਸਪਲਾਂਟੇਸ਼ਨ ਕਰਦੇ ਹਾਂ ਤਾਂ ਵੀ ਝਾੜ ਘਟੂਗਾ। ਇਸ ਲਈ ਪਨੀਰੀ ਬੀਜਣ ਦਾ ਜਿਹੜਾ ਸਹੀ ਸਮਾਂ ਉਹ 25 ਮਈ ਆਪਾਂ ਮੰਨ ਕੇ ਚੱਲੀਏ ਅਤੇ ਟਰਾਂਸਪਲਾਂਟੇਸ਼ਨ 20 ਜੂਨ ਤੋਂ ਬਾਅਦ ਆਪਾਂ ਫਿਰ ਸ਼ੁਰੂ ਕਰੀਏ ਤਾਂ ਵਧੀਆ ਝਾੜ ਮਿਲ ਸਕਦਾ। 1 ਜੁਲਾਈ ਤੱਕ ਵੀ ਜਿਹੜੀ ਟਰਾਂਸਪਲਾਂਟੇਸ਼ਨ ਹੋ ਜੂ, ਉਹ ਤੋਂ ਵੀ ਪੂਰਾ ਝਾੜ ਲਿਆ ਜਾ ਸਕਦਾ। ਇੱਕ ਹੋਰ ਜ਼ਰੂਰੀ ਯਾਦ ਰੱਖਣ ਵਾਲੀ ਗੱਲ ਹੈ ਵੀ ਝੋਨਾ ਲਾਉਣ ਵੇਲੇ ਜਿਹੜਾ ਆਪਾਂ ਬੂਟੇ ਤੋਂ ਬੂਟੇ ਦਾ ਫਾਸਲਾ ਰੱਖਣਾ, ਉਹ ਆਪਾਂ ਥੋੜ੍ਹਾ ਪੂਸਾ 44 ਦੇ ਨਾਲੋਂ ਨੇੜੇ ਰੱਖਣਾ ਪਊਗਾ, ਕਿਉਂਕਿ ਪੂਸਾ 44 ਜਿੰਨਾ ਆਪਾਂ ਬਿਰਲਾ ਨਹੀਂ ਲਾ ਸਕਦੇ। ਇਹ ਦਰਮਿਆਨੇ ਸਮੇਂ ਦੀ ਕਿਸਮ ਹੈ। ਫੁਟਾਰਾ ਵੀ ਜਿਹੜਾ ਉਹਦਾ ਦਰਮਿਆਨਾ ਜਿਹਾ ਹੀ ਹੈ, ਬਾਹਲਾ ਜ਼ਿਆਦਾ ਫੁਟਾਰਾ ਨਹੀਂ ਕਰਦੀ। ਪੂਸਾ 44 ਦਾ ਫੁਟਾਰਾ ਇਹਦੇ ਨਾਲੋਂ ਕਾਫੀ ਜ਼ਿਆਦਾ ਹੁੰਦਾ। ਇਸ ਕਰਕੇ ਜੇ ਆਪਾਂ ਉਹਦੀ ਥਾਂ 'ਤੇ ਲਾ ਰਹੇ ਹਾਂ ਤਾਂ ਆਪਾਂ ਥੋੜ੍ਹੇ ਬੂਟੇ ਵੱਧ ਲਾਉਣੇ ਪੈਣਗੇ। 26-27 ਬੂਟੇ 1 ਮੀਟਰ ਦੇ ਵਿੱਚ ਇਹਦੇ ਆਪਾਂ ਲਾਈਏ ਘੱਟੋ ਘੱਟ। ਜਿਵੇਂ PR ਕਿਸਮਾਂ ਦੇ ਬੂਟੇ ਆਪਾਂ ਲਾਉਂਦੇ ਹਾਂ, ਉਹ ਇਸੇ ਤਰ੍ਹਾਂ ਹੀ ਆਪਾਂ ਨੂੰ ਥੋੜ੍ਹੀ ਜਿਹੀ ਸੰਘਣੀ ਲਾਉਣ ਦੀ ਲੋੜ ਹੈ। ਬਾਕੀ ਕਿਹੜੀਆਂ ਕਿਹੜੀਆਂ ਖਾਦਾਂ ਇਹਨੂੰ ਪਾਉਣੀਆਂ ਨੇ, ਕਿੰਨੀ ਮਾਤਰਾ ਦੇ ਵਿੱਚ ਪਾਉਣੀਆਂ ਨੇ, ਜਾਂ ਕੋਈ ਹੋਰ ਜੋ ਧਿਆਨ ਦੇਣ ਵਾਲੀਆਂ ਗੱਲਾਂ ਨੇ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਸ ਜਿਹੜੀ ਹੁਣ ਧਿਆਨ ਦੇਣ ਵਾਲੀ ਗੱਲ ਇਹ ਹੈ ਵੀ ਆਪਾਂ ਜਿਹੜੀ ਪਨੀਰੀ ਹੈ 25 ਮਈ ਦੇ ਨੇੜੇ ਤੇੜੇ ਬਿਜਾਈ ਕਰੀਏ ਅਤੇ ਟਰਾਂਸਪਲਾਂਟੇਸ਼ਨ 20 ਜੂਨ ਤੋਂ ਬਾਅਦ ਸ਼ੁਰੂ ਕਰੀਏ। ਬਾਕੀ ਸਰਕਾਰ ਦੇ ਵੱਲੋਂ ਵੀ ਜਿਹੜੀ ਝੋਨਾ ਲਾਉਣ ਦੀ ਤਰੀਕ ਹਾਲੇ ਡਿਕਲੇਅਰ ਨਹੀਂ ਕੀਤੀ ਗਈ, ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਸਰਕਾਰ ਅਨਾਊਂਸ ਕਰ ਦੂਗੀ, ਅਤੇ ਸਰਕਾਰ ਨੂੰ ਵੀ ਚਾਹੀਦਾ ਵੀ ਜਲਦੀ ਤੋਂ ਜਲਦੀ ਜਿਹੜੀ ਤਰੀਕ ਹੈ ਅਨਾਊਂਸ ਕੀਤੀ ਜਾਵੇ, ਤਾਂ ਕਿ ਜ਼ਿਮੀਂਦਾਰ ਵੀ ਆਪਣੀ ਫਿਰ ਤਿਆਰੀ ਹੈ ਜਿਹੜੀ ਉਹ ਕਰ ਸਕਣ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਦੋਸਤਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।